ਜਿਨ੍ਹਾਂ ਦੀ ਬੱਚੇਦਾਨੀ ਕੱਢੀ ਹੋਈ ਆ, ਜਿਨ੍ਹਾਂ ਨੂੰ ਕੋਈ ਪੇਨ ਵਗੈਰਾ ਹੋ ਰਹੀ ਆ, ਕਿਸੇ ਦੇ ਗੰਢ ਹੈਗੀ ਆ, ਉਹਨਾਂ ਦੀ ਟੈਸਟ ਹੋ ਰਹੀ ਹੈ, ਛਾਤੀ ਦੇ ਹੋ ਰਹੇ ਟੈਸਟ ਵੀ।
ਜੀ, ਅ, ਕੀ ਲੱਗਦਾ ਜਿਹਨੂੰ ਕੋਈ ਵੱਡੀ ਸਮੱਸਿਆ ਉਹਨਾਂ ਦਾ ਆਪਰੇਟ ਵੀ ਕਰੋਗੇ ਜਾਂ ਫਿਰ ਉਹਨਾਂ ਨੂੰ ਕੋਈ ਉਸ ਤਰ੍ਹਾਂ ਫਰਦਰ ਤੁਸੀਂ ਸੁਜੈਸਟ ਕਰਦੇ ਹੋ ਜੀ?
ਨਹੀਂ, ਆਪਾਂ ਸਿਰਫ ਟੈਸਟ ਕਰਦੇ ਆ ਤੇ ਉਹਨਾਂ ਨੂੰ ਜਦੋਂ ਰਿਪੋਰਟਸ ਆਉਂਦੀ, ਉਹਨਾਂ ਨੂੰ ਰਿਪੋਰਟਸ ਭੇਜਦੇ WhatsApp ਤੇ, ਉਹਨਾਂ ਨੂੰ ਕਾਲ ਕਰਕੇ ਦੱਸਦੇ ਆ ਕਿ ਕੋਈ ਦਿੱਕਤ ਆ ਰਹੀ ਹੈ, ਤੇ ਉਹਨਾਂ ਨੂੰ ਅੱਗੇ ਆਪਾਂ ਹਸਪੀਟਲ 'ਚ ਰੈਫਰ ਕਰਦੇ ਹਾਂ ਕਿ ਤੁਸੀਂ ਉੱਥੇ ਜਾ ਕੇ ਆਪਣੀ ਮੈਡੀਸਿਨ ਵਗੈਰਾ ਸ਼ੁਰੂ ਕਰ ਸਕਦੇ ਹੋ।
ਹਾਂ, ਜਦੋਂ ਦੇ ਕੈਂਪਸ ਸ਼ੁਰੂ ਹੋਏ ਨੇ, ਕਿੰਨੀਆਂ ਕੁ ਲੇਡੀਜ਼ ਇਸ ਦਾ ਫਾਇਦਾ ਚੱਕ ਚੁੱਕੇ ਨੇ?
ਸਰ, ਬਹੁਤ ਬਹੁਤ ਜ਼ਿਆਦਾ ਲੇਡੀਜ਼ ਹੈਗੇ ਜਿਹਦੇ ਤੇ ਆਪਾਂ ਰੋਜ਼ ਟੈਸਟ ਕਰਦੇ ਹਾਂ। ਕਮ ਸੇ ਕਮ ਵੀਹ ਪੱਚੀ ਦਿਨ ਦੇ ਟੈਸਟ ਹੋ ਜਾਂਦੇ, ਇਸ ਤੋਂ ਵੀ ਜ਼ਿਆਦਾ ਹੋ ਜਾਂਦੇ ਮੈਮੋਗ੍ਰਾਫੀ।
ਜੇ ਆਪਾਂ ਗੱਲ ਕਰੀਏ ਇਲਾਜ ਦੀ, ਇਲਾਜ ਮਾਈਨਰ ਆ ਕਿ ਜ਼ਿਆਦਾ ਪਰੇਸ਼ਾਨੀ ਵਾਲਾ, ਜਦ ਆਪਾਂ ਕਹਿ ਲਈਏ ਵੀ ਕਿਸ ਸਟੇਜ ਤੱਕ ਹੁੰਦਾ ਜ਼ਿਆਦਾ ਤਾਂ?
ਫਸਟ ਸਟੇਜ ਤੱਕ ਹੋ ਜਾਂਦਾ ਇਲਾਜ। ਜੇਕਰ ਫਸਟ ਸਟੇਜ ਪਤਾ ਚੱਲ ਜਾਵੇ ਤਾਂ ਉਹਨਾਂ ਦਾ ਇਲਾਜ ਕਰਕੇ ਉਹਨਾਂ ਨੂੰ ਬਚਾਇਆ ਜਾ ਸਕਦਾ। ਜੇਕਰ ਥਰਡ ਫੋਰਥ ਸਟੇਜ ਹੈ, ਫਿਰ ਉਹਨਾਂ ਦਾ ਥੋੜ੍ਹਾ ਔਖਾ ਹੋ ਜਾਂਦਾ ਹੈ।
ਹੂੰ।
ਬਾਕੀ ਫਸਟ ਸਟੇਜ 'ਚ ਉਹਨਾਂ ਨੂੰ ਪਤਾ ਚੱਲ ਜੇ ਤਾਂ ਇਲਾਜ ਹੋ ਜਾਂਦਾ ਸੰਭਵ।
ਹਾਂ, ਜੇ ਆਪਾਂ ਗੱਲ ਕਰੀਏ ਰੀਜ਼ਨ ਦੀ, ਰੀਜ਼ਨ ਕੀ ਮੰਨਦੇ ਹੋ ਕਿਉਂ ਇਹ ਇਲਾ- ਅ, ਬਿਮਾਰੀ ਆਉਂਦੀ ਜ਼ਿਆਦਾਤਰ?
ਜਿਵੇਂ ਛੋਟੀ ਏਜ ਦੇ ਵਿੱਚ ਬੱਚੇਦਾਨੀ ਕਢਵਾਉਣਾ, ਨਿੱਪਲ 'ਚੋਂ ਡਿਸਚਾਰਜ ਹੋ ਰਿਹਾ, ਪੇਨ ਹੋ ਰਹੀ ਹੈ, ਕੋਈ ਲੰਪ ਵਗੈਰਾ ਬਣ ਰਿਹਾ ਹੈ, ਇਹ ਵਾਲੇ ਉਹਨਾਂ ਦੇ ਸਾਰੇ ਲੱਛਣ ਹੈਗੇ ਕੈਂਸਰ।
ਹਾਂ, ਵਿਸ਼ੇਸ਼ ਤੌਰ 'ਤੇ ਮਹਿਲਾਵਾਂ ਨੂੰ ਕੋਈ ਗਾਈਡਲਾਈਨਸ ਹੈਗੀ ਤੁਹਾਡੇ ਵੱਲੋਂ ਵੀ ਆਹ ਚੀਜ਼ ਨਾ ਕਰੋ ਤਾਂ ਕਿ ਇਹ ਬਿਲਾਜ- ਅ, ਬਿਮਾਰੀ ਨਾ ਆਵੇ?
ਹਾਂਜੀ, ਆਪਣੀ ਸਿਹਤ ਦਾ ਖਿਆਲ ਰੱਖੋ, ਖਾਣ ਪੀਣ ਨੂੰ ਪਰਹੇਜ਼ ਕਰਨ, ਬਾਹਰਲੀ ਚੀਜ਼ਾਂ ਖਾਣ, ਦਾਲਾਂ ਖਾਣ।
ਜੰਕ ਫੂਡ ਵਗੈਰਾ ਜਿਹੜਾ ਖਾਂਦੀਆਂ, ਉਹਦੇ ਨਾਲ ਫਰਕ ਪੈਂਦਾ ਜੀ।
ਹਾਂਜੀ।
Thank you sir. ਦੋ ਸ਼ਬਦ ਤੁਸੀਂ ਸਰ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਜੀ, ਕੈਂਸਰ ਜਾਗਰੂਕ ਜਿਹੜੀ ਹੈ, ਜਾਗਰੂਕਤਾ ਹੀ ਸਤਰਕਤਾ।
ਕੌਣ ਕਰੇਗਾ ਕੰਮ? ਕਿਹੜਾ ਕੰਮ ਹੈ?
ਇਹਦੇ ਵਿੱਚ ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਇਹਦੇ ਵਿੱਚ ਮਿੱਠਾ ਜ਼ਿਆਦਾ ਤੋਂ ਜ਼ਿਆਦਾ ਖਾਓ, ਠੀਕ ਹੈ ਜੀ, ਜੰਕ ਫੂਡ, ਬਾਹਰਲੇ ਫੂਡ, ਓਵਰ ਹੀਟਡ ਫੂਡ ਔਰ ਰੀਹੀਟਡ ਆਇਲ ਜਿਹੜੀ ਅਸੀਂ ਯੂਜ਼ ਕਰਦੇ, ਮਤਲਬ ਕਿ ਜਿੰਨਾ ਵੀ ਇਹ ਬਾਹਰਲਾ ਖਾਣਾ ਹੈ ਜਿਹੜਾ ਬਿਨਾਂ ਸਟੈਂਡਰਡ ਤੋਂ ਵਿਕ ਰਿਹਾ ਹੈ, ਉਹ ਇਹ ਜ਼ਿਆਦਾ ਕੈਂਸਰ ਦਾ ਕਾਰਨ ਬਣਦਾ ਔਰ ਪੰਜਾਬ ਦੇ ਵਿੱਚ ਪੇਸ਼ੈਂਟ ਵੱਧਦੇ ਜਾ ਰਹੇ ਨੇ।
ਉਹ ਰਾਤ ਨੂੰ ਮੇਰੇ ਕੋਲ ਉੱਝੀ ਜਾਂਦੀ ਸੀ ਏਦਾਂ ਏਦਾਂ। ਇਹ ਕਰਨ ਲੱਗਿਆ ਉਧਰ ਪਤਾ ਵੀ ਨੀ ਲੱਗਾ। ਹਾਂ।
ਅਸੀਂ ਇਹੀ ਕਹਾਂਗੇ, ਸਤਰਕ ਰਹੋ। ਕੁਲਵੰਤ ਸਿੰਘ ਧਾਲੀਵਾਲ ਜੀ ਨੇ, ਉਹਨਾਂ ਦਾ ਬੜਾ ਉਪਰਾਲਾ ਹੈ, ਸਾਡੇ ਸਿਹਤ ਮੰਤਰੀ ਨੇ, ਪੂਰੀ ਪੂਰੀ ਇੱਕ ਲੜੀ ਹੈ ਜਿਹੜੀ ਕੈਂਪ ਦੀ, ਫ੍ਰੀ ਕੈਂਪ ਲੱਗ ਰਹੇ ਹਨ ਔਰ ਲੋਕ ਜ਼ਿਆਦਾ ਤੋਂ ਜ਼ਿਆਦਾ ਇਹਦਾ ਲਾਭ ਉਠਾਉਣ ਔਰ ਸਤਰਕ ਰਹਿਣ ਔਰ ਸਵਸਥ।
ਬਕਵਾਸ ਨਾ ਕਰ, ਠੀਕ ਹੈ? ਹਾਂ, ਕ੍ਰਿਸ਼ਨ ਜੀ ਦੇ ਧਰਤੀ ਆ ਉਹ ਪਵਿੱਤਰ ਜਗ੍ਹਾ, ਕੋਈ ਐ ਉਹ ਨਹੀਂ ਹੈਗੀ ਕੋਈ। ਹਾਂ।
ਨੇ, ਕੋਈ ਕਮੀ ਨਹੀਂ ਹੈ। ਇਹ ਉਪਰਾਲਾ ਤਾਂ ਕੀਤਾ ਜਾ ਰਿਹਾ ਤੇ ਤਾਂ ਕਿ ਪਬਲਿਕ ਜਿਹੜੀ ਹੈ ਉਹ ਤੰਦਰੁਸਤ ਰਹੇ। ਜੇ ਬਿਮਾਰੀ ਤੋਂ ਮੁਕਤ ਹੈ ਤਾਂ ਉਹ ਆਪਣੇ ਕੰਮ ਵੀ ਕਰ ਸਕਦਾ ਹੈ, ਆਪਣੇ ਪਰਿਵਾਰ ਦਾ ਪੇਟ ਵੀ ਪਾਲ ਸਕਦਾ ਹੈ ਔਰ ਆਪਣੇ ਸਰੀਰ ਦੇ ਨਾਲ ਆਪਣੇ ਜਿਹੜੇ ਜ਼- ਜ਼ਰੂਰੀ ਕੰਮ ਉਹ ਕਰ ਸਕਦਾ ਹੈ। ਇਸ ਕਰਕੇ
ਤੁਹਾਡੇ ਇਲਾਕੇ ਦੀ ਗੱਲ ਕਰੀਏ, ਕਿਹੜੇ ਕਿਹੜੇ ਵਾਰਡਾਂ ਦੇ ਹੈਗੇ ਟੈਸਟ ਤੁਸੀਂ, ਕਿੰਨੇ ਕੁ ਲੋਕਾਂ ਤੱਕ ਪਹੁੰਚ ਕੀਤੀ ਹੈ?
ਜਿਹਨੂੰ ਖਵਾ ਲਈ।
ਇਹ ਸਾਰੇ ਵਾਰਡਾਂ 'ਚ ਅਪੀਲ ਕੀਤੀ ਗਈ ਹੈ। ਜਿੰਨੇ ਉਰੇ ਨੇੜੇ ਲੱਗਦੇ ਵਾਰਡ ਨੇ, ਉੱਨੀ ਨੰਬਰ ਹੈ, ਵੀਹ ਨੰਬਰ ਹੈ, ਚੌਦਾਂ ਨੰਬਰ ਹੈ, ਇੱਕੀ ਨੰਬਰ ਹੈ ਅਤੇ ਸੋਲਾਂ ਨੰਬਰ ਹੈ, ਇਹ ਸਾਰੇ ਵਾਰਡਾਂ 'ਚ ਅਪੀਲ ਕੀਤੀ ਗਈ ਹੈ ਅਤੇ ਬਾਕੀ ਪਬਲਿਕ ਆ ਰਹੀ ਹੈ। ਮੇਰੇ ਖਿਆਲ ਸਵੇਰ ਦੇ ਸੌ ਡੇਢ ਸੌ ਬੰਦਾ ਆ ਚੁੱਕਿਆ ਹੈ। ਬਾਕੀ ਸ਼ਾਮ ਤੱਕ ਉਮੀਦ ਹੈ ਵੀ ਪੰਜ ਛੇ ਸੌ ਬੰਦੇ ਤੋਂ ਜ਼ਿਆਦਾ ਹੋ ਜਾਏਗਾ, ਹੋ ਸਕਦਾ ਹਜ਼ਾਰ ਬੰਦਾ ਹੋ ਜਾਵੇ।
ਕੌਣ ਕਰੇਗਾ ਕੰਮ? ਕਿਹੜਾ ਕੰਮ ਹੈ? ਉਹ ਰਾਤ ਨੂੰ ਮੇਰੇ ਕੋਲ ਉੱਝੀ ਜਾਂਦੀ ਸੀ ਏਦਾਂ ਏਦਾਂ।
ਜਿਹੜੇ ਲੋਕਾਂ ਦੇ ਟੈਸਟ ਹੋਣੇ ਨੇ ਜਾਂ ਆਪਰੇਸ਼ਨ ਹੋਣੇ ਆ, ਉਹਨਾਂ ਉਹਨਾਂ ਲਈ ਕੀ ਕੀ ਅੱਗੇ ਦਿਖਾਵਾਂਗੇ?
ਇਹ ਸਾਰੀਆਂ ਜਿਹੜੀਆਂ ਕੀ ਨਾਮ ਟੈਸਟ ਦੀਆਂ ਫ੍ਰੀ ਨੇ ਬਿਲਕੁਲ, ਔਰ ਐਨਕਾਂ ਵੀ ਦਿੱਤੀ ਜਾ ਰਹੀਆਂ ਨੇ। ਜਿਨ੍ਹਾਂ ਦੀ ਅੱਖਾਂ ਦੀ ਕਮਜ਼ੋਰੀ ਹੈ, ਉਹਨਾਂ ਦੀ ਪ੍ਰੋਬਲਮ ਆ, ਉਹਨਾਂ ਨੂੰ ਐਨਕਾਂ ਬਣਾ ਕੇ ਉਰੇ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਟੈਸਟ ਆ, ਉਹਦੀ ਰਿਪੋਰਟਾਂ ਫ੍ਰੀ ਦਿੱਤੀਆਂ ਜਾ ਰਹੀਆਂ।
ਵੀਰ ਜੀ ਹਮੇਸ਼ਾ ਲਾਉਂਦੇ ਰਹਿੰਦੇ ਨੇ ਕੈਂਪ ਅੱਖਾਂ ਦੇ, ਤੇ ਇਹਨਾਂ ਦਾ ਦੋਨਾਂ ਦਾ, ਮੈਂ ਕੁਲਵੰਤ ਜੀ ਧਾਰੀਵਾਲ ਦਾ ਤੇ ਸਿਹਤ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਕਿ ਲੋਕਾਂ ਦੀਆਂ ਬਿਮਾਰੀਆਂ ਵਾਸਤੇ, ਉਹਨਾਂ ਦੀ ਸਿਹਤ ਵਾਸਤੇ ਧਿਆਨ ਰੱਖਦੇ ਨੇ। ਪਰਮਾਤਮਾ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ।
ਹਾਂਜੀ, ਮੈਂ ਸਵੀਟੀਜ਼ ਵਾਰਡ ਨੰਬਰ ਸੱਤ ਤੋਂ ਡਾਕਟਰ ਬਲਬੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਲੇਡੀਜ਼ ਵਾਸਤੇ ਇੰਨਾ ਵਧੀਆ ਕੀਤਾ ਹੈ। ਕੈਂਸਰ ਦੀ ਬਿਮਾਰੀ ਤੁਸੀਂ ਜਾਣਦੇ ਹੋ ਕਿ ਜਾਨਲੇਵਾ ਕੈਂਸਰ ਦੀ ਬਿਮਾਰੀ ਹੁੰਦੀ ਹੈ। ਜੇ ਕੈਂਸਰ ਨੂੰ ਅਸੀਂ ਪਹਿਲੇ ਪਹਿਚਾਨ ਜਾਈਏ, ਦੇਖ ਜਾਈਏ, ਉਹਦਾ ਵੱਲ ਦੇਖ ਕੇ ਸਾਨੂੰ ਪਤਾ ਚੱਲ ਜਾਏਗਾ ਕਿ ਕਿ ਜਿੱਦਾਂ ਇੱਥੇ ਹੁਣ ਫ੍ਰੀ।